ਮੈਂ ਸਮਝਦਾ ਕਿ ਅੰਦਰ ਮਿਲੀ ਭੁਗਤ ਹੈ। ਬਿਕਰਮ ਸਿੰਘ ਮਜੀਠੀਆ giani raghbir singh ਤੇ ਤਾਂ ਬੋਲੇ, ਲੇਕਿਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਹਨਾਂ ਦੇ ਘਰਾਂ 'ਚ ਬਾਹਰ ਜਾ ਕੇ ਸਵਾਲ ਇਹਨਾਂ ਨੂੰ ਕਰਨਾ ਚਾਹੀਦਾ ਹੈ। ਅੱਜ ਕੱਲ ਦੇ ਅਹਿਲਕਾਰ ਇਹ ਫਿਰ ਡਰਾਮਾ ਕਿਉਂ ਰਚਨਾ ਸੀ ਵੀ ਅਸੀਂ ਅਕਾਲ ਤਖਤ ਤੇ ਸਜ਼ਾ ਭੁਗਤਣ ਜਾ ਰਹੇ ਹਾਂ?
ਪਟਿਆਲਾ 'ਚ ਯੂਥ ਕਾਂਗਰਸ ਪਾਰਟੀ ਦੀ ਅੱਜ ਵੱਡੀ ਰੈਲੀ ਚੱਲ ਰਹੀ ਹੈ, ਜੋ ਹਾਲਾਂਕਿ ਰੋਸ ਰੈਲੀ ਨਾਂ ਰੱਖਿਆ ਗਿਆ। ਉਸ ਵਿੱਚ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ ਜਿਹੜੇ ਪਹੁੰਚ ਚੁੱਕੇ ਆ ਤੇ ਉੱਥੇ ਹੀ ਜੇਕਰ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰੀਏ, ਲੋਕ ਸਭਾ ਮੈਂਬਰ, ਤਾਂ ਉਹ ਪਹੁੰਚੇ ਆ, ਤਾਂ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਰਾਜਾ ਵੜਿੰਗ ਜਿਹੜੇ ਉਹ ਪਟਿਆਲਾ ਪਹੁੰਚੇ, ਤਾਂ ਉਹਨਾਂ ਨਾਲ ਗੱਲਬਾਤ ਕਰ ਰਹੇ। ਵੜਿੰਗ ਸਾਹਿਬ, ਅੱਜ ਵੱਡੀ ਰੈਲੀ ਰੱਖੀ ਗਈ ਆ, ਰੋਸ ਰੈਲੀ ਦਾ ਨਾਂ ਰੱਖਿਆ ਗਿਆ, ਪਰ ਇੱਥੇ ਇਸ ਤਰੀਕੇ ਨਾਲ ਜਿਹੜਾ ਰੋਸ ਕਿਵੇਂ ਹੋਏਗਾ ਜੀ?
ਦੇਖੋ, ਇਹੋ ਜਿਹੇ ਸਮਾਗਮਾਂ ਦੇ ਰਾਹੀਂ ਅੱਜ ਇਹ ਯੂਥ ਕਾਂਗਰਸ ਵੱਲੋਂ ਮੋਹਿਤ ਮਹਿੰਦਰਾ ਜੀ ਵੱਲੋਂ ਰੋਸ ਰੈਲੀ ਰੱਖੀ ਗਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਸੁਚੇਤ ਤੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੀ ਵੱਧਦੀ ਬੇਰੋਜ਼ਗਾਰੀ ਪੰਜਾਬ ਦੇ ਅੰਦਰ ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਨਸ਼ਿਆਂ ਵੱਲ ਵਧੇਰੇ ਵੱਧ ਰਿਹਾ ਹੈ ਜਾਂ ਗੈਂਗਸਟਰਾਂ ਵੱਲ ਵਧੇਰੇ ਵੱਧ ਰਿਹਾ ਹੈ। ਪੰਜਾਬ ਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, ਤਿੰਨ ਸਾਲ ਬੀਤ ਗਏ ਨੇ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਇਹ ਵੀ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜੇ ਗੋਰੇ ਹੈ ਉਹ ਪੰਜਾਬ ਚ ਆਇਆ ਕਰਨਗੇ ਇੱਥੇ ਨੌਕਰੀ ਲੱਭਣ। ਤੇ ਅੱਜ ਜਿਹੜਾ ਸਿੰਥੈਟਿਕ ਡਰੱਗਸ ਦਾ ਨੌਜਵਾਨ ਆਦੀ ਹੋ ਰਿਹਾ ਹੈ ਔਰ ਦਿਨ ਬ ਦਿਨ ਰੋਜ਼ਾਨਾ ਖਬਰਾਂ ਓਵਰਡੋਜ਼ ਦੀਆਂ, ਨੌਜਵਾਨ ਪੁੱਤ ਮਰ ਰਹੇ ਹੈ, ਘਰਾਂ ਦੇ ਘਰ ਉੱਜੜ ਗਏ, ਔਰ ਤੁਸੀਂ ਤਿੰਨ ਸਾਲਾਂ ਬਾਅਦ ਵਿਖਾਵਾ ਕਰਨ ਲੱਗੇ ਹੋ ਲੈ ਕੇ ਆਪਦਾ ਪੁਲਿਸ ਜਿਹੜਾ ਕਮਿਸ਼ਨਰ ਹੈ ਜਾਂ ਕੋਈ ਲੈ ਕੇ ਡੀਆਈਜੀ ਆਪਦਾ ਐਸਐਸਪੀ, ਤੇ ਉਹ ਹੁਣ ਗੇੜੇ ਕੱਢਦੇ ਫਿਰਦੇ ਆ ਛੋਟੇ ਛੋਟੇ ਘਰਾਂ ਨੂੰ, ਜਿਹੜੇ ਨਸ਼ਾ ਦੇ ਤਸਕਰ ਆ ਉਹਨਾਂ ਦੇ ਘਰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਤਿੰਨ ਸਾਲ ਸਰਕਾਰ ਸੁੱਤੀ ਪਈ ਸੀ ਤੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੁਸੀਂ ਪੁਲਿਸ ਮਹਿਕਮੇ ਚੋਂ ਸਸਪੈਂਡ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਇਸ ਪੰਜਾਬ ਦੇ ਵਿੱਚ ਲੈ ਕੇ ਆਂਦਾ, ਕੀ ਮੁੱਖ ਮੰਤਰੀ ਸਾਹਿਬ ਕੋਈ ਜ਼ਰੂਰਤ ਹੈਗੀ ਆ ਉਹਨਾਂ ਦਾ ਘਰ ਤੋੜਨ ਦੇ ਵਿੱਚ? ਐਵੇਂ ਕਿਸੇ ਦਾ ਕੋਈ ਅੱਠ ਬਾਏ ਦਸ ਦਾ ਪਰਛੱਤਾ ਤੋੜਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਲੋਕਾਂ ਨੂੰ ਬੇਵਕੂਫ ਨਾ ਬਣਾਓ। ਤੁਸੀਂ ਅਰਦਾਸ ਵੀ ਕਰਾਈ ਸੀ, ਹਰਮੰਦਰ ਸਾਹਿਬ ਦੇ ਵਿੱਚ। ਸੋ ਜੋ ਪੰਜਾਬ ਦੇ ਹਾਲਾਤ ਹਨ, ਅੱਜ ਸਪੈਸ਼ਲੀ ਯੂਥ ਕਾਂਗਰਸ ਨੇ ਇਸ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਉਹ ਮੁਹਿੰਮ ਵਿੱਢੀ ਹੈ, ਔਰ ਮੈਂ ਵਧਾਈ ਦੇਣਾ ਚਾਹੁੰਦਾ ਯੂਥ ਕਾਂਗਰਸ ਤੇ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੂੰ ਕਿ ਉਹਨੇ ਇਸ ਦਾ ਆਗਾਜ਼ ਔਰ ਇਹਦੀ ਸ਼ੁਰੂਆਤ ਅੱਜ ਅਨਾਜ ਮੰਡੀ ਪਟਿਆਲਾ ਤੋਂ ਸ਼ੁਰੂ ਕੀਤੀ।
ਕੀ ਅਰਦਾਸ ਰਾਸ ਨਹੀਂ ਆਈ ਜੀ?
ਔਰ ਮੈਨੂੰ ਲੱਗਦਾ ਇਸ ਤੋਂ ਬਾਅਦ ਯੂਥ ਕਾਂਗਰਸ ਜਿਸ ਪ੍ਰਕਾਰ ਬਾਈਕ ਰੈਲੀ, ਹੋਰ ਮੋਟਰਸਾਈਕਲ ਰੈਲੀ, ਲੋਕਾਂ ਨੂੰ ਸੁਚੇਤ ਕਰਨ ਲਈ ਔਰ ਸਰਕਾਰ ਨੂੰ ਸ਼ਰਮ ਦੇਣ ਲਈ ਇਹ ਸਾਰੇ ਜਿਹੜੇ ਕਾਰਜਕ੍ਰਮ ਹੈ, ਰੋਸ ਰੈਲੀ ਵਿੱਢੀ ਗਈ।
ਜੇ ਇੱਕ ਇੱਕ ਪਾਸੇ ਦੇਖਿਆ ਜਾ ਰਿਹਾ ਹੈ
ਵੜਿੰਗ ਸਾਹਿਬ, ਯੂਥ ਦੀ ਰੈਲੀ ਕੀਤੀ, ਲੇਕਿਨ ਯੂਥ ਦੇ ਸੰਜੀਵ ਸ਼ਰਮਾ ਕਾਲੂ ਮਿਸਿੰਗ ਹੈ, ਲੱਗਦਾ ਨਾ ਕਿੱਥੇ ਕਿੱਥੇ ਹੈ ਇਹ ਵਿੱਚ ਹਲਚਲ?
ਦੇਖੋ, ਐ ਹੁਣ ਸਟੇਜ ਤੇ ਤੁਸੀਂ ਕਹੋਗੇ ਵੀ ਇੱਕ ਸੌ ਸਤਾਰਾਂ ਕੈਂਡੀਡੇਟ ਹੋ ਤੁਸੀਂ, ਉਹ ਸਾਰੇ ਮਿਸਿੰਗ ਹੈ। ਬਹੁਤ ਸਾਰੇ ਵਿਅਕਤੀ ਆ ਜਾਂਦੇ ਆ, ਬਹੁਤ ਸਾਰੇ ਵਿਅਕਤੀ ਕਈ ਵਾਰੀ ਆਪਦੇ ਕੰਮਾਂ ਕਾਰਾਂ 'ਚ ਨਹੀਂ ਆਉਂਦੇ।
ਤਾਂ ਸ਼੍ਰੋਮਣੀ akali dal ਦੇ ਜੋ ਹਾਲਾਤ ਬਣੇ ਨੇ ਉਹਨੂੰ ਕਿਵੇਂ ਦੇਖਦੇ ਹੋ?
akali dal 'ਚ ਵੱਡੀ ਬਗਾਵਤ ਦੇਖਣ ਨੂੰ ਆ ਰਹੀ ਹੈ। ਕੱਲ ਬਿਕਰਮ ਮਜੀਠੀਆ ਨੇ ਬਗਾਵਤ ਦੇ ਸੁਰ ਅਪਣਾਏ, ਲੱਗਦਾ ਕਿੱਥੇ ਕਿ ਅਕਾਲੀ ਦਲ 'ਚ ਵੱਡੀ ਹਲਚਲ ਹੈ?
ਕਿਵੇਂ ਦੇਖਦੇ ਹੋ akali dal ਦੇ
ਬਿਲਕੁਲ, ਮੈਂ ਸਮਝਦਾ ਕਿ ਅੰਦਰ ਮਿਲੀ ਭੁਗਤ ਹੈ, ਪਰਿਵਾਰ ਸਾਰਾ ਜਾਣੇ ਵੀ ਕੋਈ ਨਾ ਕੋਈ ਚਾਹੁੰਦੇ ਨੇ ਕਿ ਸਾਡੇ ਕੋਲ ਹੀ ਰਹੇ ਸਾਰਾ ਕੁਝ। ਬਿਕਰਮ ਸਿੰਘ ਮਜੀਠੀਆ giani raghbir singh ਤੇ ਤਾਂ ਬੋਲੇ, ਲੇਕਿਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡੀ ਜ਼ਿਆਦਤੀ, ਧੱਕਾ ਹੈ ਸਾਡਾ ਸਿੱਖ ਧਰਮ ਨਾਲ। ਸਾਨੂੰ ਸਾਰਿਆਂ ਨੂੰ ਬਤੌਰ ਸਿੱਖ ਇਕਮੁੱਠ ਹੋ ਕੇ, ਇਕੱਠੇ ਹੋ ਕੇ, ਅਠਾਈ ਨੂੰ ਮੈਂ ਸੁਣਿਆ ਕਿ ਇਹਨਾਂ ਦੀ ਦੁਬਾਰਾ ਮੀਟਿੰਗ ਹੈ, ਓਨਾ ਚਿਕਰ ਸਾਰੇ ਕੰਮਕਾਰ ਛੱਡ ਕੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਹਨਾਂ ਦੇ ਘਰਾਂ 'ਚ ਬਾਹਰ ਜਾ ਕੇ ਸਵਾਲ ਇਹਨਾਂ ਨੂੰ ਕਰਨਾ ਚਾਹੀਦਾ ਹੈ ਤੇ ਮੁੜ ਦੁਬਾਰੇ giani raghbir singh ਜੀ ਨੂੰ ਤੇ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲੀ ਦੇ ਵਾਸਤੇ ਸਾਰੇ ਸਿੱਖਾਂ ਨੂੰ ਜ਼ੋਰ ਲਾਉਣਾ ਚਾਹੀਦਾ ਤਾਂ ਜੋ ਮਰਿਆਦਾ ਕਾਇਮ ਰਹੇ ਸਾਡੇ ਅਕਾਲ ਤਖਤ ਸਾਹਿਬ ਦੀ।
ਜੀ।
ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਸਜ਼ਾ ਲੱਗੀ ਸੀ, ਉਹਨਾਂ ਨੇ ਸਿਰ ਝੁਕਾ ਕੇ ਉਹ ਸਜ਼ਾ ਨੂੰ ਕਬੂਲ ਕੀਤਾ। ਤੇ ਅੱਜ ਕੱਲ ਦੇ ਅਹਿਲਕਾਰ ਇਹ ਫਿਰ ਡਰਾਮਾ ਕਿਉਂ ਰਚਣਾ ਸੀ ਵੀ ਅਸੀਂ ਅਕਾਲ ਤਖਤ ਤੇ ਸਜ਼ਾ ਭੁਗਤਣ ਜਾ ਰਹੇ ਹਾਂ? ਤੇ ਡਰਾਮਾ ਰਚ ਕੇ ਤੁਹਾਨੂੰ ਲੱਗਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਮਾਫ ਨਹੀਂ ਕੀਤਾ ਤੇ ਤੁਸੀਂ ਜਥੇਦਾਰਾਂ ਨੂੰ ਬਦਲਣ ਦਾ ਕੰਮ ਸ਼ੁਰੂ ਕਰਤਾ। ਇਹ ਮਾਫ ਨਹੀਂ ਕਰਨਗੇ। ਔਰ ਮੈਂ ਕਹਾਂਗਾ ਮਜੀਠੀਆ ਸਾਹਿਬ, ਅਗਰ ਤੁਹਾਡਾ ਵਿਰੋਧ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਗੱਲ ਕਰੋ ਤੇ ਕਹੋ ਖੜੇ ਹੋ ਕੇ ਵੀ ਅਸੀਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਮੈਂ ਸਵਾਲ ਕਰਾਂਗਾ।
ਇੱਕ ਕਾਂਗਰਸ ਪਾਰਟੀ ਦੇ ਪ੍ਰਧਾਨ ਬਾਰੇ ਬੜੀ ਚਰਚਾ ਜੀ।
ਧੰਨਵਾਦ ਜੀ।
ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਉਹ ਪਹੁੰਚੇ ਨੇ, ਜਿੱਥੇ ਅਕਾਲੀ ਦਲ ਤੇ ਵੱਡੇ ਸਵਾਲ ਉਹਨਾਂ ਵੱਲੋਂ ਖੜੇ ਕੀਤੇ ਗਏ ਆ ਜਾਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਮਿਲੀ ਭੁਗਤ ਹੈ, ਤਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਦੇ ਜੋ ਹਾਲਾਤ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜਾ ਸਵਾਲ ਕਰਨਾ ਸੀ, ਪਰ ਉਹ ਪਹਿਲਾਂ ਹੀ ਜਿਹੜੇ ਅੰਦਰ ਚਲੇ ਗਏ ਆ। ਤਾਂ ਅੱਜ ਵੱਡੀ ਰੈਲੀ ਹੈ ਜਿਹੜੀ ਉਹ ਕਰਵਾਈ ਜਾ ਰਹੀ ਆ ਪਟਿਆਲਾ ਵਿੱਚ, ਰੋਸ ਰੈਲੀ ਚੱਲ ਰਹੀ ਆ। ਤਾਂ ਰੋਸ ਰੈਲੀ ਵਿੱਚ ਸਾਰੇ ਦਿੱਗਜ ਲੀਡਰ ਕਾਂਗਰਸ ਪਾਰਟੀ ਦੇ ਜਿਹੜੇ ਆ ਉਹ ਨਜ਼ਰ ਆ ਰਹੇ ਆ, ਪਰ ਉੱਥੇ ਹੀ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਲੇ ਵੀ ਕਾਂਗਰਸ ਪਾਰਟੀ 'ਚ ਅੰਦਰੋਂ ਗਤੀ ਕੁਝ ਸਹੀ ਨਹੀਂ ਹੈ, ਕਿਉਂਕਿ ਇੱਥੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਜਿੱਥੇ ਇੱਕ ਪਾਸੇ ਉਹਨਾਂ ਤੇ ਵੱਲੋਂ ਵੱਡੀ ਆਵਾਜ਼ ਆ ਜਿਹੜੀ ਲੋਕ ਸਭਾ 'ਚ ਬੁਲੰਦ ਕੀਤੀ ਜਾਂਦੀ ਹੈ, ਤਾਂ ਦੂਜੇ ਪਾਸੇ ਅੱਜ ਪੰਜਾਬ 'ਚ ਵੀ ਅਹਿਮ ਮੁੱਦਿਆਂ ਨੂੰ ਕਿਤੇ ਨਾ ਕਿਤੇ ਚੱਕਦੇ ਨਜ਼ਰ ਆਉਂਦੇ ਆ। ਤਾਂ ਦੂਜੇ ਪਾਸੇ ਅੱਜ ਕਈ ਲੀਡਰਾਂ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ, ਪਰ ਦਿੱਗਜ ਲੀਡਰ ਕਾਂਗਰਸ ਪਾਰਟੀ ਦੇ ਇੱਥੋਂ ਜਿਹੜੇ ਆ ਨਜ਼ਰ ਨਹੀਂ ਆ ਰਹੇ। ਤਾਂ ਇਸ ਸੰਬੰਧੀ ਉਹਨਾਂ ਨੇ ਹਾਲਾਂਕਿ ਬਿਆਨ ਵੀ ਦਿੱਤਾ ਹੈ ਕਿ ਕਈਆਂ ਨੂੰ ਕੰਮ ਹੈ ਜਿਸ ਕਾਰਨ ਉਹ ਨਹੀਂ ਪਹੁੰਚ ਸਕੇ। ਸੋ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਇਸ ਰੈਲੀ ਦਾ ਅਸਰ ਸਰਕਾਰ ਤੇ ਪਏਗਾ, ਰੈਲੀ ਦੇ ਰਾਹੀਂ ਕੀ ਸਤਾਈ ਤੇ ਨਜ਼ਰ ਬਣਾਈ ਜਾ ਰਹੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। Video journalist Satnam Singh Bathoi, N R I T V, Patiala.